ਤੇ ਉੱਥੋਂ ਦੇ ਜਿਹੜਾ ਸੇਵਾਦਾਰ, ਉਹਨਾਂ ਬਾਬਾ ਜੀ ਕੋਲੋਂ ਦਾਲ ਦੀ ਬਾਲਟੀ ਫੜ ਲਈ ਤੇ ਬਾਬਾ ਜੀ ਦੇ ਖਰੇ ਡੋਰਾ ਮਾਰਤਾ।
ਤੁਸੀਂ ਵੇਖ ਸਕਦੇ ਧੁੰਦ ਦਾ ਕਹਿਰ, ਕੰਟੀਨਿਊ ਬੜੀ ਧੁੰਦ ਆ। ਹਾਂਜੀ ਸੰਗਤ ਜੀ, ਗੱਡੀਆਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ, ਗਾਹਕ ਲਿਆਇਆ ਕਰੋ, ਕੋਈ ਚੱਕਰ ਨਹੀਂ ਆ। ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸਤਵੰਜਾ ਪੱਚੀ ਛੇ ਛਿਹੱਤਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕੀ ਹਾਲ ਚਾਲ ਆ ਸਾਰਿਆਂ ਦਾ? ਵੈਦਰ ਬੜਾ ਖਰਾਬ ਕਰਨ ਦਿਆ ਹੈ ਨਾ। ਬੱਚਿਆਂ ਦੇ ਸਕੂਲ ਲੱਗੇ ਤੇ ਜਿੱਦਾਂ ਟਾਈਮ ਉਹਨਾਂ ਲੇਟ ਕਰਤਾ ਸਕੂਲ ਦਾ, ਪੌਣੇ ਦਸ ਦਾ, ਤੇ ਵੈਨ ਨੌ ਕੁ ਵਜੇ ਆ ਜਾਂਦੀ ਸੀ ਬੱਚਿਆਂ ਦੀ, ਤੇ ਉਹ ਜਦੋਂ ਫਿਰ ਅੱਠ ਵਜੇ ਦਾ ਟਾਈਮ ਕਰਤਾ ਵੈਨ ਦਾ ਕੱਲ੍ਹ ਦਾ ਵੀ, ਹੁਣ ਧੁੱਪਾਂ ਲੱਗਣ ਲੱਗ ਪਈਆਂ ਤੇ ਅੱਜ ਵੈਦਰ ਫੇਰ ਮਤਲਬ ਕਿ ਧੁੰਦ ਪੈ ਗਈ ਤੇ ਕੋਈ ਸਮਝ ਨਹੀਂ ਲੱਗ ਰਹੀ ਹੈ ਨਾ। ਤੇ ਹੁਣ ਤੇ ਅਵੇ ਦਸ ਵਜ ਚੱਲੇ ਆ ਤੇ ਅਜੇ ਵੀ ਧੁੰਦ ਪੂਰੀ ਆ। ਤੇ ਚਲੋ ਵੇਖੋ ਹੁਣ ਕੀ ਬਣਦਾ। ਹੋਰ ਤੁਸੀਂ ਸੁਣਾਓ, ਆਸ ਕਰਦੇ ਕਿ ਸਾਰੇ ਠੀਕ ਹੋਵੋਗੇ, ਘਰ ਬਾਰ ਠੀਕ ਠਾਕ ਆ। ਅੱਜ ਅਸੀਂ ਥੋੜ੍ਹਾ ਜਿਹਾ ਕਿਤੇ ਚਾ- ਜਾ ਰਹੇ ਹਾਂ ਤੇ ਫਿਰ ਕੋਈ ਨਹੀਂ, ਰਸਤੇ 'ਚ ਗੱਲਬਾਤ ਕਰਦੇ ਹਾਂ ਅਤੇ ਹੋਰ ਵੀ ਸਾਡੇ ਨਾਲ ਜੁੜੇ ਰਹੋ, ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ। ਹਾਂਜੀ ਦੋਸਤੋ, ਧੁੰਦ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਧੁੰਦ ਆ। ਆ ਵੀ ਆ ਪੈਲੀਆਂ 'ਚ ਸਗੋਂ ਜ਼ਿਆਦੀ ਆ ਤੇ ਰੋਡ ਤੇ ਥੋੜ੍ਹਾ ਥੋੜ੍ਹਾ ਫਿਰ ਵੀ ਪਤਾ ਲੱਗਣ ਦਿਆ ਵਾ ਥੋੜ੍ਹਾ ਜਿਹਾ ਗਾਂਹ ਤੱਕ। ਤੇ ਇਹ ਨਹੀਂ ਵੇਲੋ ਪਤਾ ਲੱਗਦਾ ਕੁਦਰਤ ਦੇ ਰੰਗਾਂ ਦਾ ਵੀ ਆਹ ਵਿੱਚੋਂ ਕਿੱਡਾ ਮੌਸਮ ਸਾਫ਼ ਹੋ ਗਿਆ, ਪੈਂਦੇ ਪਟਾਕੀ ਧੁੱਪ ਨਿਕਲਦੀ ਰਹੀ ਆ ਤੇ ਅੱਜ ਫੇਰ ਉਹ ਕੁਛ। ਹਾਂਜੀ, ਤੁਸੀਂ ਵੇਖ ਸਕਦੇ ਧੁੰਦ ਦਾ ਕਹਿਰ, ਕੰਟੀਨਿਊ ਬੜੀ ਧੁੰਦ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਧੁੰਦ ਦਾ ਹਨਾ, ਸਮਝ ਨਹੀਂ ਕੋਈ ਵੀ, ਮਤਲਬ ਕਿ ਕੁਦਰਤ ਦੇ ਰੰਗ ਆ, ਕਦੀ ਧੁੱਪ ਕਦੀ ਛਾਂ, ਉਹ ਜਾਂਦੇ ਨਾ ਵੀ ਉਹ ਕਦੀ ਧੁੰਦ ਤੇ ਕਦੀ ਬੜਾ ਮੈਂ ਨਾ ਇਹਦੇ ਸਮਝ ਨਹੀਂ ਕੋਈ। ਹਾਂਜੀ, ਹੋਰ ਆਸ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਹੋਵੋਗੇ। ਹੋਰ ਘਰ ਪਰਿਵਾਰ ਦਾ ਕੀ ਹਾਲ ਚਾਲ ਜੇ? ਅੱਗੇ ਫੇਰ ਜਾਂਦੀ ਆ। ਆਹ ਰੁੱਖਾਂ ਦਾ ਕਰਕੇ ਮੈਨੂੰ ਲੱਗਦਾ ਧੁੰਦ ਸੰਘਣੀ ਹੋਣ ਡਈ ਆ। ਹਾਂਜੀ, ਧੁੰਦ ਬਹੁਤ ਜ਼ਿਆਦੀ ਅਜੇ ਉਤਰਨ ਦਾ ਨਾਮ ਨਹੀਂ ਲੈਣ ਦੀ, ਗਿਆਰਾਂ ਵਜ ਚੱਲੇ ਆ ਤੇ ਅੱਜ ਮੈਨੂੰ ਲੱਗਦਾ ਸੂਰਜ ਨਹੀਂ ਨਿਕਲਣਾ ਐ, ਲੱਛਣ ਜਿਹੇ ਜਿੱਦਾਂ ਲੱਗਣ ਦਾ। ਨਿਕਲਣ ਨੂੰ ਭਾਵੇਂ ਹੁਣੇ ਨਿਕਲ ਜੇ, ਪਰ ਜਿੱਦਾਂ ਅੰਦਾਜ਼ਾ ਜਿਹਾ ਲੱਗਦਾ ਵੀ ਨਹੀਂ ਨਿਕਲਣਾ। ਕੁਦਰਤ ਦੇ ਰੰਗ ਵੇਖੋ ਵੀ ਹਨਾ, ਕੁਦਰਤ ਦੇ ਰੰਗ ਆ, ਕੀ ਕੁਦਰਤ ਕਰਦੀ ਆ।
ਤਿੰਨ ਮਹੀਨੇ ਤੋਂ ਕੱਲ੍ਹ ਨੂੰ ਆਖੋ ਵੀ ਸਾਡੇ ਪੈਸੇ ਮੋੜ ਦੇ ਕੱਲ੍ਹ ਨੂੰ, ਮਹੀਨੇ ਬਾਅਦ ਹੀ ਉਹ ਗੱਲ ਨਾ ਮੁੜ ਕੇ ਕਰਿਓ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਥੋੜ੍ਹਾ ਜਿਹਾ ਜਾ ਰਹੇ ਹਾਂ ਕਿਤੇ ਤੇ ਕਮਾਸਕਿਆਂ ਦੀ ਧਰਤੀ ਤੇ ਜਾ ਰਹੇ ਹਾਂ, ਬੱਚੀ ਪਿੰਡ ਦੇ ਲਾਗੇ ਅਟਾਰੀ ਬਾਰਡਰ ਪੈ ਜਾਂਦਾ ਏਰੀਆ। ਤੇ ਹੁਣ ਵਾਰਿਸਦੀਪ ਨੂੰ ਆਪਾਂ ਸਕੂਲੋਂ ਲੈਣਾ ਸੀ ਤੇ ਅੱਜ ਤੁਸੀਂ ਵੇਖ ਸਕਦੇ ਹੋ ਕਿ ਮਤਲਬ ਕਿ ਵੈਦਰ ਅੱਜ ਨਹੀਂ ਧੁੱਪ ਲੱਗੀ ਥੋੜ੍ਹਾ ਕੁ ਸਮਾਂ ਵੀ ਨਾ, ਅੱਜ ਵੈਦਰ ਇੱਦਾਂ ਦਾ ਰਿਹਾ। ਪਹਿਲਾਂ ਧੁੰਦ ਸੀ ਤੇ ਹੁਣ ਧੁੰਦ ਤੇ ਖੈਰ ਨਹੀਂ ਆ, ਪਰ ਬੱਦਲਵਾਈ ਰਹੀ ਆ। ਤੇ ਆਵੇ ਵਾਰਸ ਕਾ ਸਕੂਲ ਆ ਗਿਆ ਵਾ, ਹੁਣ ਸਕੂਲ ਵੀ ਬਹੁਤ ਧੁੰਦਲਾ ਦਿਖ ਰਿਹਾ।
ਤੂੰ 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 ਲੱਥੀ ਨਹੀਂ ਅੱਜ,
ਹਾਂ, ਧੁੰਦ ਮਤਲਬ ਕਿ ਹੁਣ ਵੀ ਮੌਸਮ ਯਾਨੀ ਕਿ ਵੀ ਥੋੜ੍ਹਾ ਦੂਰ ਤੱਕ ਦਿਖਣ ਲੱਗ ਪਿਆ ਹਨਾ।
ਫੇਰ ਪੈਣੀ ਚਾਲ, ਫੇਰ ਚਾਲੂ ਹੋ ਜਾਣੀ ਦੁਬਾਰਾ।
ਹਾਂ, ਤੇ ਆਹ ਸਕੂਲ ਹੈ, ਸਕੂਲ ਵੀ ਕੋਈ ਐਡਾ ਮਤਲਬ ਕਿ ਦਿਖਿਆ ਨਹੀਂ ਰਿਹਾ ਕਲੀਅਰ ਹੈ ਵੀ ਵੈਦਰ ਸਾਫ਼ ਵੈਦਰ ਸਾਫ਼ ਨਹੀਂ ਨਾ ਉਹਦਾ ਕਰਕੇ। ਤੇ ਅਸੀਂ ਵਾਰਿਸ ਨੂੰ ਲੈਣਾ ਵਾ ਹੁਣ ਇੱਥੋਂ ਆ ਭਾਜੀ ਆਪਣੇ ਤੇ ਜਾ ਰਹੇ ਆ ਗੱਡੀ ਤੇ ਵੀ ਕਿੰਨੀ ਸੰਗਤ ਆਈ ਆ ਮੈਨੂੰ ਲੈਣ। ਬਸ ਆ ਮੈਂ ਆ ਗਿਆ। ਹਾਂਜੀ ਦੋਸਤੋ, ਅਸੀਂ ਵਾਰਸਦੀਪ ਨੂੰ ਲੈਣ ਆਏ ਆ ਸਕੂਲੋਂ। ਤੇ ਕੀ ਹੋਇਆ ਕਿ ਉਹ ਫਿਰ ਵੈਨਾਂ 'ਚ ਬੱਚੇ ਬਹਿੰਦੇ ਜਾਂਦੇ ਸੀ ਤੇ ਸਕੂਲ ਵਾਲੇ ਫਿਰ ਉਹ ਆਂਦੇ ਵੀ ਚੱਲ ਬਾਹਰੋਂ ਬੱਚਾ ਲੈ ਲਿਓ ਕਿਉਂਕਿ ਲੇਟ ਹੋ ਗਏ ਨਾ ਅਸੀਂ। ਤੇ ਫਿਰ ਹੁਣ ਡਰਾਈਵਰ ਦੀ ਵੇਟ ਕਰਨ ਦੇ ਇੱਥੇ ਚੌਂਕ 'ਚ ਖਲੋ ਗਏ ਤੇ ਉਹਨੂੰ ਕਾਲ ਕੀਤੀ ਆ ਤੇ ਕਹਿੰਦਾ ਚੱਲ ਕੋਈ ਨਹੀਂ ਬੱਚਾ ਇੱਥੋਂ ਲੈ ਲਿਓ ਤੁਸੀਂ। ਤੇ ਹੁਣ ਇੱਥੇ ਰਣੀ ਕੀ ਮੋੜ ਆਹ ਅਟਾਰੀ ਬਾਰਡਰ ਨੂੰ ਰੋਡ, ਬਾਰਡਰ ਇੱਥੋਂ ਪੰਜ ਕਿਲੋਮੀਟਰ, ਟਾਰੀ ਟਾਰੀ ਤਿੰਨ ਕੁ ਰਹਿ ਜਾਂਦੀ ਆ। ਇੱਧਰ ਅੰਮ੍ਰਿਤਸਰ ਨੂੰ ਰੋਡ ਜਾਣ ਦਿਆ ਤੇ ਇੱਧਰ ਉਹ ਜੇ ਮਤਲਬ ਕਿ ਜਿੱਦਾਂ ਆਇਆ ਹੈਗਾ ਜੇ ਲੋਪੋ ਕੇ ਅਜਨਾਲਾ, ਅੰਮ੍ਰਿਤਸਰ ਅਜਨਾਲਾ ਇੱਥੋਂ ਤਰਤਾਲੀ, ਅੰਮ੍ਰਿਤਸਰ ਚੌਵੀ ਆ ਤੇ ਮਤਲਬ ਕਿ ਵਾਹਗਾ ਬਾਰਡਰ ਪੰਜ ਕਿਲੋਮੀਟਰ ਹੈ ਨਾ। ਇਹ ਸਿੱਧਾ ਚਗਾਵੇਂ ਜਾਂਦੇ, ਚਗਾਵੇਂ ਤੋਂ ਲੋਪੋ ਕੇ ਸਿੱਧਾ ਰੋਡ ਇੱਧਰ। ਹਾਂਜੀ ਸੰਗਤ ਜੀ, ਅਸੀਂ ਚੱਲੇ ਆ ਹੁਣ ਕਮਾਸਕੇ ਜਾ ਰਹੇ ਆ।
ਉਹੀ ਉਹ ਖਡੂਰ ਸਾਹਿਬ ਵਾਲਾ ਬਾਬੇ
ਹਾਂ, ਕਮਾਸਕੇ ਜਾ ਰਹੇ ਤੇ ਆਵੇ ਵਾਰਸ ਨੂੰ ਅਸੀਂ ਹੁਣ ਛੁੱਟੀ ਦਵਾ ਕੇ ਲਿਆਏ ਆ ਹੁਣੇ ਨੇ ਸਕੂਲੋਂ। ਬਸ ਫੇਸ ਸਹੀ ਕਰੇ ਤੇ ਆਏ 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 ਹੁਣੇ ਨੇ ਸਕੂਲੋਂ, ਮਤਲਬ ਕਿ ਫਿਰ ਬਾਹਰੋਂ ਲਿਆ ਵਾਰਸ ਨੂੰ ਵੈਨ ਚ, ਫਿਰ ਅੰਕਲ ਨੇ ਬਾਹਰ ਫਿਰ ਤਾਰਤਾ ਵੀ ਦੱਸਤਾ ਤੇ ਫਿਰ ਯਾਰ ਲੈਂਦਾ। ਤੇ ਆਹ ਭਾਜੀ ਹੁਣੀ ਆਪਣੇ ਉਸਮੇ ਤੋਂ ਤੇ ਮਤਲਬ ਕਿ ਦਿੱਲੀੋਂ ਆਏ ਆ ਤੇ ਡਰਾਈਵ ਕਰ ਰਹੇ ਆ। ਤੇ ਅਸੀਂ ਆਏ ਮਤਲਬ ਕਿ ਉਹ ਦੀਦੀ ਨਹੀਂ ਬੈਠੇ ਆ ਤੇ ਜਾ ਰਹੇ ਆ ਮਤਲਬ ਕਿ।
ਦੀ ਆਪਣੀ।
ਹਾਂਜੀ, ਆ ਕੇ ਮਾਸਕੇ ਤੇ ਨਹੀਂ ਪ੍ਰਾਹੁਣੇ ਆਏ ਨੇ, ਗੈਸਟ ਆਏ ਨੇ।
ਅੱਛਾ, ਇਹ ਵੀ ਇਹਨਾਂ ਦੀ ਗੱਡੀ
ਹਾਂਜੀ, ਇਹ ਕਮਾਸਕੇ ਆ ਗਏ ਆ ਜੀ। ਤੇ
ਤਾਂ ਹੀ ਫਿਰ। ਹਾਂਜੀ,
ਉਹ ਆਏ ਆ ਭਾਗੇ ਦਾ ਸਹੁਰਾ।
ਅੱਛਾ,
ਅੱਛਾ ਅੱਛਾ।
ਉਹ ਛੱਡਣ ਆਇਆ।
ਹਾਂ, ਇਹ ਭਾਗ ਸਿੰਘ ਜੀ ਦਾ ਸਹੁਰਾ ਸਾਹਿਬ ਆਏ ਨੇ ਤੇ ਐਕਚੁਅਲੀ ਅਸੀਂ ਹੁਣ ਅਸੀਂ ਵੀ ਐਂਟਰ ਕਰ ਚੁੱਕੇ ਹਾਂ। ਹਾਂਜੀ ਦੋਸਤੋ, ਅਸੀਂ ਕਮਾਸਕਿਆਂ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ ਜੀ। ਹੁਣੇ ਹੁਣੇ ਅਸੀਂ ਐਂਟਰੀ ਕੀਤੀ ਆ ਕਮਾਸਕੀ। ਹੋਰ ਅਸੀਂ ਆ ਗਏ ਹਾਂ। ਸਤਿ ਸ਼੍ਰੀ ਅਕਾਲ। ਹੋਰ ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਤੇ ਅਸੀਂ ਕਮਾਸਕਿਆਂ ਦੀ ਧਰਤੀ ਤੇ ਹੁਣੇ ਨੇ ਪੈਰ ਰੱਖਿਆ। ਹਾਂਜੀ, ਤੇ ਬਸ ਹੁਣ ਅੰਦਰ ਐਂਟਰੀ ਕਰਨ ਜਾ ਰਹੇ ਹਾਂ। ਵਾਰਸ ਤੁਹਾਨੂੰ ਵਿਖਾਉਂਦੇ ਆ, ਰੈਡੀ ਹੋ ਰਿਹਾ ਗੱਡੀ ਦੇ ਵਿੱਚ ਹੀ।
ਆਵੇ ਗੱਡੀ ਜੀ ਵਰਸ ਰੈਡੀ ਹੁੰਦਿਆ ਹੈ।
ਅੱਗੇ ਭੱਜ
ਵੇਲੋ ਕੋਈ ਆਖੋ ਕਿ ਸਕੂਲੋਂ ਆਇਆ ਮੁੰਡਾ ਹੈ,
ਮਾਂ ਨਹੀਂ ਆਖੋ ਮੰਮੀ
ਕੋਈ ਆਖੋ ਮੁੰਡਾ ਸਕੂਲੋਂ ਆਇਆ। ਆ ਵੇਖੋ ਵਾਰਸ ਕਿਵੇਂ ਵਿਚਾਰਾ ਦਬੂ ਦਬੂ ਤਿਆਰ ਹੁੰਦੇ ਆ। ਓਕੇ ਆਂਦਾ ਲੋ ਪੈਂਟ ਪਾਈ ਜੇ ਹੁਣ ਬਣਾ ਕੇ ਵਿਖਾਓ
ਯੋ ਹੁਣ ਬਣਾ ਕੇ ਖਾਓ।
ਚਲ ਗਿਆ ਮਾਸੀ, ਚਲ
ਮਤਲਬ ਕਿ। ਹਾਂਜੀ ਬਿਲਕੁਲ, ਆਜੋ ਮਾਨਾ ਪੀਂਘ ਤੇ ਹੁਟੇ ਪੀਂਘ ਝੂਲੀਏ।
ਆਹੋ।
ਬੜੇ ਦਿਨਾਂ ਬਾਅਦ ਪੀਂਘ ਤੇ ਸਾਡੇ ਘਰ ਵੀ ਹੈਗੀ ਤੇ ਕਦੀ ਜੀ ਨਹੀਂ ਕੀਤਾ ਪੀਂਘ ਤੇ ਹੂਟੇ ਲੈਣ ਨੂੰ।
ਇਹ ਚੰਨ ਸਾਡਾ ਉਹਦੇ ਝੋਲਾ ਛੱਡ ਇਹ ਹੁਣ ਫੜ ਕੇ ਖੜਦੀ ਰੋਟੀ ਵਾਸਤੇ।
ਤੇ ਆਹੋ ਸਹੀ ਗੱਲ ਆ, ਇਦਾਂ ਹੀ ਹੁੰਦਾ ਹੋ ਸਕਦੀ ਆ, ਕਿਉਂਕਿ ਮੈਂ ਮਤਲਬ ਕਿ
ਆ ਮੈਨੂੰ ਜ਼ਿਆਦਾ ਉਹ ਫੱਟੀ ਉੱਥੇ ਪਈ।
ਹਾਂ ਮੈਂ ਕਿਹਾ ਚੱਲ ਮਤਲਬ ਕਿ ਕੋਈ ਸ਼ਗਨ ਕਰ ਲਈਏ ਹੂਟੇ ਦਾ
ਹੁਣ ਪਰ ਅਸੀਂ ਕਦੇ ਕੀਤਾ ਹੀ ਨਹੀਂ।
ਇੱਦਾਂ।
ਇਹਨਾਂ ਇੱਥੇ ਟਾਹਲੀ ਹੁੰਦੀ ਸਾਡੇ ਤੋਂ ਬੜੀ ਤਗੜੀ।
ਅੱਛਾ ਅੱਛਾ।
ਇੱਥੇ ਸਾਡੀਆਂ ਚਾਚੇ ਤਾਏ ਦੀਆਂ ਕੁੜੀਆਂ ਨਾ, ਥੋੜੇ ਮੋਟੇ ਹੋ ਗਏ ਆ।
ਹਾਂਜੀ ਦੋਸਤੋ, ਆ ਵੇਖੋ ਅਮਰੂਦ। ਹਾਂ, ਅਮਰੂਦ ਬਾਹਰ ਇਹਨਾਂ ਦੇ ਵਿਹੜੇ 'ਚ ਅਮਰੂਦਾਂ ਦਾ ਬੂਟਾ ਸੀ ਤੇ ਅੱਜ ਵੇਖੋ ਬਈ ਅਮਰੂਦਾਂ ਦਾ ਬੂਟਾ ਸੀ।
ਆਹੋ, ਇਹ ਉਰੇ ਲੱਗਾ ਸੀ ਤੋੜਨ, ਮੈਂ ਇਹਨੂੰ ਦੁਬਾਰਾ ਲੱਗ ਤੋੜ ਪਰੇ ਤੋੜ ਮੈਂ।
ਹੁਣ ਇਹ ਸਾਨੂੰ ਲੱਭ ਹੀ ਜਾਂਦੇ ਜਿੱਥੇ ਵੀ ਜਾਂਦੇ, ਅਸੀਂ ਬੜੇ ਵੈਰੀ ਆ, ਜਿੱਥੇ ਜਾਈਏ ਤੇ ਅਮਰੂਦਾਂ ਤੇ ਹੱਲਾ ਬੋਲ ਦਈਦਾ।
ਇਹ ਪਹਿਲੀ ਵਾਰ ਲੱਗਾ ਫਲ ਐਰਕਾ।
ਹਾਂਜੀ ਠੀਕ ਹੈ। ਹਾਂਜੀ ਦੋਸਤੋ, ਅਸੀਂ ਹੁਣ ਇੱਥੋਂ ਚਾਲੇ ਪਾਉਣ ਲੱਗੇ ਆ। ਆ ਭਾਗ ਸਿੰਘ ਹੁਣੀ ਖਲੋਤੇ ਤੇ ਮਤਲਬ ਕਿ ਗੈਸਟ ਖਲੋਤੇ ਆ ਵੀ ਜਿਹੜੇ ਸਾਡੇ ਨਾਲ ਆਏ ਆ, ਵੀ ਭਾਜੀ ਹੁਣੀ ਖਲੋਤੇ ਆ, ਵੀ ਭਾਜੀ ਹੁਣੀ ਖਲੋਤੇ ਆ।
ਉਹਦੇ ਇੱਧਰ ਵੀ ਖੋਲਿਆ ਆਂਦੇ ਵੀ ਤੇ ਪਾਰਕ ਬਣੀ ਸੈਰ ਕਰਨ ਵਾਸਤੇ ਬੜੀ ਤਗੜੀ।
ਤੇ ਅਸੀਂ ਬਸ ਹੁਣ ਮਤਲਬ ਕਿ ਗੱਲਾਂ ਬਾਤਾਂ ਕਰਨ ਦਾ ਸੀ ਤੇ ਹੁਣ ਚਾਲੇ ਪਾਉਣ ਲੱਗੇ ਆ। ਤੇ ਕੋਈ ਨਹੀਂ, ਜਾ ਕੇ ਫੇਰ ਆਪਾਂ ਪਿੰਡ ਬੋਪਾਰਾਏ ਦੀ ਧਰਤੀ 'ਤੇ ਮਿਲਦੇ ਹਾਂ ਤੁਹਾਨੂੰ ਜੀ, ਤੇ ਜਾ ਕੇ ਫਿਰ ਆਪਾਂ ਕੋਈ ਗੱਲਬਾਤ ਕਰਦੇ ਹਾਂ। ਅੱਜ ਬੱਦਲ ਸਾਰਾ ਦਿਨ ਹੀ ਲੱਗ ਵੀ ਮਤਲਬ ਕਿ ਬੱਦਲ ਹੀ ਰਿਹਾ ਵਾ, ਤੇ ਕੁਦਰਤ ਦੇ ਰੰਗ ਵੇਖ ਲਓ ਵੀ ਦੋ ਤਿੰਨ ਦਿਨ ਧੁੱਪ ਕਿੰਨੀ ਸੋਹਣੀ ਲੱਗਦੀ ਰਹੀ, ਪੈਂਦੇ ਪਟਾਕੀ ਧੁੱਪ ਨਿਕਲ ਆਉਂਦੀ ਰਹੀ। ਅੱਜ ਫੇਰ ਹੁਣ ਇੰਨਾ ਨਹੀਂ ਪਤਾ ਵੀ ਕਿੱਦਣ ਮੌਸਮ ਫੇਰ ਸਾਫ਼ ਹੋਊਗਾ, ਹੋ ਸਕਦਾ ਬਾਰਿਸ਼ ਵੀ ਹੋ ਸਕਦੀ। ਵੀ ਜਿੱਦਾਂ ਵੇਖੋ ਮਤਲਬ ਕਿ ਮਾਹੌਲ ਵੀ ਜਿੱਦਾਂ ਮਤਲਬ ਕਿ ਅੱਜ ਦੇ ਸੂਰਜ ਦਾ ਭੋਰਾ ਵੀ ਜਿੱਦਾਂ ਝਲਕ ਨਹੀਂ ਮਾਰੀ ਹੈ ਨਾ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਇੱਧਰ, ਅਸੀਂ ਬੈਟ ਬਾਲ ਖੇਡਣ ਆ, ਆਜੋ ਖੇਡ ਲਓ, ਲਿਆਓ ਜੀ।
ਓਏ ਹੋ ਗਿਆ ਏ,
ਗਈ ਅੰਦਰ,
ਹੋ ਗਈ ਏ।
ਜਿੱਤ ਗਏ, ਸ਼ਾਟ ਮਾਰਤਾ ਆਪਾਂ। ਹਾਂਜੀ, ਵਾਰਸ ਨਹੀਂ ਹੁਟੇ ਲੈਂਦਾ ਆ। ਵੇਖੋ ਕਿੱਡੀਆਂ ਮਸਤੀਆਂ ਕਰਦੇ ਆ, ਸਕੂਲੋਂ ਸਿੱਧਾ ਅੱਜ ਲਿਆਂਦਾ ਨਾ ਇਹਨਾਂ ਨੂੰ, ਹੂਟੇ ਲੈਣ ਦਾ ਮੌਜਾਂ ਕਰਨ ਦਾ। ਆਵੇ ਚੰਨ ਵੀ ਆਂਦਾ ਮੈਂ ਲੈਣੇ ਹੂਟੇ ਹੈਂ। ਨੂੰ ਇੱਕ ਦੂਜੇ ਨੂੰ ਵੇਖ ਕੇ ਫਿਰ ਹੁੰਦਾ ਵੀ ਚੱਲ ਮੈਂ ਲੈ ਲਾਂ, ਇਹ ਹੂਟੇ ਲੈਣ ਦਿਆ ਜਾਂ ਇਹ ਆਹ ਚੀਜ਼ ਡਿਆ ਫੜੀ ਫਿਰਨ ਡਿਆ, ਮੇਰੇ ਕੋਲ ਵੀ ਹੋਵੇ ਹੈ ਨਾ। ਬੜਾ ਇੱਦਾਂ ਹੀ।
ਆ ਮੰਦਰ
ਹਾਂਜੀ, ਅਸੀਂ ਬੈਠੇ ਹਾਂ ਅੰਦਰ ਤੇ
ਜਨਮ ਸਥਾਨ ਬਾਬਾ ਜੀ ਦਾ ਘਰ। ਅੱਛਾ, ਇੱਥੇ ਗਏ
ਉਹ ਫੌਜਾਂ ਡਈਆਂ ਮਤਲਬ ਕਿ ਕੋਈ ਵੇਖਣ ਫੋਨ 'ਤੇ।
ਬਾਬਾ ਜੀ ਦਾ ਜਨਮ ਸਥਾਨ ਤੇ ਘੁਮਾਣ ਹੈ।
ਉਹ ਘਰ ਬਾਬਾ ਜੀ ਉੱਥੇ ਰਹਿੰਦੇ ਰਹੇ ਭਗਤੀ ਕਰਦੇ ਨਾ, ਜਨਮ ਸਥਾਨ ਤੇ ਉੱਥੇ ਦੇ ਰੱਖਿਆ
ਸੈਂਟਰ ਵਾਲਾ ਵੀਰ ਆ ਭਾਗ ਸਿੰਘ ਆ ਤੇ ਇਹ ਕੱਲ੍ਹ ਹੀ ਆਏ ਆ ਜੇ ਹਜੂਰ ਸਾਹਿਬ ਤੋਂ, ਤੇ ਫਿਰ ਉਹ ਵਿਖਾਉਂਦਾ ਇੱਥੇ ਫੋਟੋਆਂ
ਆ ਜਨਮ ਸਥਾਨ ਉੱਥੋਂ ਦਾ ਹੈਗਾ।
ਆ ਉਧਰ ਮਾੜਾ ਜਿਹਾ ਕਰੋ, ਬਲੌਗ ਬਣਾਉਂਦੇ ਮਾੜਾ।
ਫੋਟੋਆਂ। ਹਾਂ, ਫਿਰ ਫੋਟੋਆਂ ਵਿਖਾਉਂਦਾ ਹਜੂਰ ਸਾਹਿਬ ਤੋਂ, ਇਹ ਕੱਲ੍ਹ ਹੀ ਆਏ ਅਜੇ। ਤੇ ਫਿਰ ਵੀ ਬਾਬਾ ਜੀ ਹੋਰਾਂ ਦੀਆਂ ਵੀ ਕਿੱਥੇ ਸਰਾਂ 'ਚ ਰਹੇ ਤੇ ਬਾਬਾ ਬਲਵਿੰਦਰ ਸਿੰਘ ਜੀ ਹੋਰੀ ਸਾਰੇ ਜਿਹੜੇ ਮਹਾਂਪੁਰਸ਼ਾਂ ਨਾਲ ਰਹਿੰਦੇ ਰਹੇ ਤੇ ਸਾਰਿਆਂ ਦੀਆਂ ਫੋਟੋਆਂ ਵਿਖਾ ਰਹੇ ਆ। ਤੇ ਵੀਰ ਜੀ ਨਾਲੇ ਸਪੇਨ ਤੋਂ ਆਏ ਨੇ ਵੀਰ ਜੀ ਇਹ, ਤੇ ਹਜੂਰ ਸਾਹਿਬ ਫਿਰ ਗਏ ਸੀ ਤੇ
ਸਪੇਨ ਤੋਂ ਆਏ ਆ, ਹਜ਼ੂਰ ਸਾਹਿਬ ਗਏ ਸੀ। ਹਾਂ, ਯਾਤਰਾ ਕਰਕੇ ਆ, ਫੈਮਿਲੀ ਪਰਿਵਾਰ ਗਿਆ ਸਾਰਾ, ਤੇ ਉਹਨਾਂ ਬਾਰੇ ਜਾਣਕਾਰੀ, ਹਜ਼ੂਰ ਸਾਹਿਬ ਬਾਰੇ ਜਾਣਕਾਰੀ ਦੱਸਣ ਡਏ ਸੀ, ਕਿਹੜੀ ਸਰਾਂ 'ਚ ਠਹਿਰੇ ਆ, ਕਿਹੜੇ ਗੁਰਦੁਆਰੇ ਦਾ ਇਤਿਹਾਸ ਹੈ, ਇਹ ਸੁਣਾਉਣ ਡਏ ਆ।
ਹਾਂ ਦਰਸ਼ਨ ਕਰਕੇ ਗਏ।
ਤੇ ਇਹਨਾਂ ਨੂੰ ਪੁੱਛਣ ਡਏ ਆ ਕਿ ਅਸੀਂ ਤੇ ਕਦੀ ਗਰੀਬ ਕਦੀ ਗਏ ਨਹੀਂ ਗੇ, ਪਤਾ ਨਹੀਂ ਕਿਸਮਤ 'ਚ ਮਹਾਰਾਜ ਨੇ ਲਿਖਿਆ ਕਿ ਨਹੀਂ ਲਿਖਿਆ।
ਹਾਂਜੀ, ਆ ਨਹੀਂ ਜ਼ਰੂਰ,
ਇਹੋ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਮਰਨ ਤੋਂ ਪਹਿਲਾਂ ਸਾਨੂੰ ਦਰਸ਼ਨ ਜ਼ਰੂਰ ਕਰਾ ਦੀ ਹਜ਼ੂਰ ਸਾਹਿਬ ਦੇ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਤੇ ਇਹਨਾਂ ਭਾਜੀ ਉਹਨਾਂ ਤੋਂ ਇਤਿਹਾਸ ਪੁੱਛਣ ਡਏ ਹਾਂ ਉੱਥੋਂ ਦਾ, ਇਹ ਦੱਸਣ ਡਏ ਵੀ ਉਦੋਂ ਲਾਗੇ ਕਿਲੋ ਸੌ ਕਿਲੋਮੀਟਰ ਪੈਂਦਾ ਨਾਮਦੇਵ ਦਾ ਗੁਰਦੁਆਰਾ ਸਾਹਿਬ, ਉੱਥੇ ਬਾਬਾ ਨਾਮਦੇਵ ਜੀ ਨੇ ਜਿੱਦਾਂ ਮੰਦਿਰ ਘੁਮਾਇਆ, ਤਾਂ ਉਹ ਮੰਦਿਰ ਵੀ ਇੱਕ ਫੁੱਟ ਧਰਤੀ ਤੋਂ ਉੱਚਾ।
ਹਾਂਜੀ ਹਾਂਜੀ ਬਿਲਕੁਲ। ਹਾਂ
ਉੱਥੇ ਆਪਣੇ ਪੰਜਾਬੀ ਜਾਂਦੇ ਆ, ਜਾ ਕੇ ਦਰਸ਼ਨ ਦਿਦਾਰੇ ਕਰਦੇ ਆ। ਇਹ ਮੰਦਿਰ ਆ ਜੀ, ਇਹ ਮੰਦਿਰ ਆ, ਵਿਖਾਓ ਜੀ ਵਲੌਗ ਦੇ ਵਿੱਚ ਵਿਖਾਓ ਇਹਨਾਂ ਨੂੰ,
ਮੈਂ ਦਿਖਾ, ਮੈਨੂੰ ਵੀ ਦਿਖਾ, ਮੈਂ ਤਾਂ ਗਿਆ ਨਹੀਂ।
ਤੁਹਾਨੂੰ ਵਿਖਾਉਣੇ ਆ ਜੀ। ਆ ਜੇ ਮੰਦਿਰ ਜੀ
ਤਿੰਨ ਵਾਰਾਂ ਮੈਂ ਗਿਆ ਪਰ ਮੰਦਿਰ ਨਹੀਂ ਵੇਖਣ ਗਿਆ।
ਹਾਂ, ਅੱਛਾ, ਵੀ ਥੱਲੇ ਧਰਤੀ ਧਰਤੀ ਤੇ ਨਹੀਂ ਲੱਗਦਾ ਅਜੇ ਵੀ, ਅੱਜ ਵੀ ਹੈ ਨਾ?
ਸੰਗਤ ਜੀ, ਇਹ ਮੰਦਿਰ ਆ। ਹਾਂਜੀ, ਕੋਈ ਵੀ ਸੰਗਤ ਜਾਂਦੀ ਆ ਤੇ ਇਹਨਾਂ ਦੇ ਦਰਸ਼ਨ ਜ਼ਰੂਰ ਕਰਕੇ ਆਇਆ ਕਰੋ ਮਹਾਰਾਜ।
ਹਾਂ ਬਿਲਕੁਲ, ਵੀ ਧਰਤੀ ਤੇ ਨਹੀਂ ਅੱਜ ਵੀ ਲੱਗਦਾ ਮੰਦਿਰ ਹੈ।
ਹਾਂ, ਇਹ ਇਹਨਾਂ ਮਹਾਂਪੁਰਸ਼ਾਂ ਦੀ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਵੀ ਦਰਜ ਆ,
ਦਿਖਾ ਮੈਨੂੰ, ਮੈਨੂੰ ਦਿਖਾ ਮੰਦਿਰ। ਮੰਦਿਰ ਧਰਤੀ ਦੇ ਉੱਤੇ ਨਜ਼ਰ ਆਉਂਦਾ।
ਹਾਂ ਬਿਲਕੁਲ।
ਭਗਤ ਨਾਮਦੇਵ ਜੀ ਦੀ ਬਾਣੀ ਵੀ ਦਰਜ ਆ।
ਹਾਂ ਹਾਂ,
ਇਹਨਾਂ ਮਹਾਂਪੁਰਸ਼ਾਂ ਦੀ ਵੀ ਛਪਰੀ ਗੁਰੂ ਮਹਾਰਾਜ ਨੇ ਆਪ ਬਣਾਈ। ਇੰਨੀ ਇਹਨਾਂ ਦੀ ਭਗਤੀ ਹੋਈ ਆ, ਇਹ ਜੰਗਲ ਦੇ ਵਿੱਚ ਇਹਨਾਂ ਨੂੰ ਖੂਹਾ ਵੀ ਲਵਾ ਕੇ ਦਿੱਤਾ ਹੈ, ਫਿਰ ਤਾਂ ਇਹ ਛਪਰੀ ਬਣਾ ਕੇ ਦਿੱਤੀ ਨਾਮਦੇਵ ਜੀ ਨੂੰ।
ਵਾਹਿਗੁਰੂ।
ਇੰਨੀ ਭਗਤੀ ਹੋਈ ਨਾਮਦੇਵ ਜੀ ਦੀ। ਤੇ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਬਾਣੀ ਬਹੁਤ ਜ਼ਿਆਦਾ ਬਾਣੀ ਵੀ ਦਰਜ ਇਹਨਾਂ ਮਹਾਂਪੁਰਸ਼ਾਂ ਦੀ।
ਹਾਂ ਬਿਲਕੁਲ।
ਬਾਣੀ ਦਰਜੇ ਆ ਇਹਨਾਂ ਦੀ ਨਾਮ ਦੇ ਦੇ।
ਹਾਂਜੀ, ਇਹ ਜਿਹੜਾ ਮੰਦਿਰ ਹੈ ਨਾ, ਮੰਦਿਰ ਉੱਥੇ ਘੁਮਾਇਆ ਹੋਇਆ ਹੈ।
ਹਾਂਜੀ।
ਹਾਂਜੀ,
ਫਿਰ ਆਏ ਨਾ ਉੱਥੇ ਉਸ ਤਰ੍ਹਾਂ ਦੇ ਵਿੱਚ ਅਸੀਂ ਵੀ ਰਹਿ ਕੇ ਆਏ, ਇਹਦੀ ਮੰਮੀ ਤੇ ਮੈਂ ਗਿਆ ਹਾਂ।
ਅੱਛਾ ਜੀ।
ਉਦੋਂ ਉਦੋਂ ਉਹ ਰਹਿੰਦੇ ਸੀ ਮਤਲਬ ਕਿ ਤਿੰਨ ਸੌ ਰੁਪਇਆ ਇੱਕ ਦਿਨ ਦਾ ਕਿਰਾਇਆ ਸਹਾਰਨਪੁਰ ਤੋਂ ਅੱਗੇ।
ਉਹ ਰੁੜਕੀ ਦੇ ਹਰਿਦੁਆਰ ਦੇ ਨਾਲ ਹੈ, ਸਹਾਰਨਪੁਰ ਤੋਂ ਅੱਗੇ।
ਹਾਂ, ਹਰਿਦੁਆਰ ਦੇ ਨਾਲ।
ਹਾਂ,
ਆਹੋ, ਰੁੜਕੀ ਆ ਗਿਆ ਉਹ ਜਮਨਾ ਨਗਰੋਂ ਨਾ ਜਮਨਾ ਸਹਾਰਨਪੁਰ, ਸਹਾਰਨਪੁਰ ਤੋਂ ਅੱਗੇ ਰੁੜਕੀ ਹੁੰਦਾ।
ਆਹੋ, ਇੱਧਰ ਹਰਿਆਣੇ ਥਾਣੀ ਚੱਲਦੇ ਜਮਨਾ ਨਗਰ ਥਾਣੀ।
ਮੈਂ ਉੱਥੇ ਆ ਸਾਡੀ ਬੱਸ ਉੱਥੇ ਜਾਂਦੀ, ਮੈਂ ਜਮ- ਮੈਂ ਜਮਨਾ ਨਗਰ ਨੌ ਸਾਲ ਚੱਲਿਆ।
ਹਾਂ, ਮੈਂ ਆਹਾਂ ਮੈਂ ਬੜਾ ਰਿਹਾ ਉੱਥੇ, ਤੇ ਇੱਧਰ ਦੀ ਜਾਂਦੇ ਰਹੇ ਨਾ।
ਆਹੋ, ਜਮਨਾ ਨਗਰ ਆ ਭੇਵੇ ਵੀ ਪਹਿਲੋਂ ਹਰਿਦੁਆਰ ਜਾਂਦੇ, ਹਰਿਦੁਆਰ ਤੋਂ ਭੇਵੇ ਆਉਂਦੇ, ਭੇਵੇ ਆਉਣ ਕੇ ਗਤੀ ਕਰਾਉਂਦੇ ਨੇ ਕੁਰੂਕਸ਼ੇਤਰ।
ਤੇ ਬਾਬਾ ਨਿਧਾਨ ਸਿੰਘ ਦੀ ਲੰਗਰ ਦੀ ਗੱਲ ਦੱਸਣ ਦੇ ਹੋ। ਹਾਂ, ਤੇ ਕਿਹੜੇ ਹਿਸਾਬ ਨਾਲ?
ਬਾਬਾ ਨਿਧਾਨ ਸਿੰਘ ਦਾ ਮੈਂ ਜੀ ਮੰਮੀ ਇਤਿਹਾਸ ਸੁਣਿਆ ਹੀ ਆ।
ਮੇਰੀ ਗੱਲ ਸੁਣੋ, ਇਹ ਬਾਬਾ ਨਾ
ਹਾਂਜੀ
ਕਹਿੰਦੇ ਜਦੋਂ ਬਾਬਾ ਨਿਧਾਨ ਸਿੰਘ ਜੀ ਜਦੋਂ
ਇੱਕ ਗੱਲ ਸੁਣੋ,
ਹਾਂਜੀ
ਜਦੋਂ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਗਏ ਸੀ ਨਾ, ਤੇ ਇਹਨਾਂ ਲੱਗੇ ਸੀ ਪਰ ਆਪਣਾ ਉੱਥੇ ਲੰਗਰ ਦੇ ਵਿੱਚ ਪ੍ਰਸ਼ਾਦ ਵੀ ਪ੍ਰਸ਼ਾਦੇ ਵਰਤਾਉਣ।
ਹਾਂਜੀ।
ਉੱਥੇ ਜਿਹੜਾ ਲੰਗਰ ਹੈ ਟਾਈਮ ਟੇਬਲ ਨਾਲ ਚੱਲਦਾ ਹੈ ਸਵੇਰੇ ਸ਼ਾਮ।
ਹਾਂਜੀ। ਠੀਕ ਹੈ।
ਜਦੋਂ ਇਹ ਲੱਗੇ ਆਂਦੇ ਵਰਤਾਉਣ ਤੇ ਉੱਥੋਂ ਦੇ ਜਿਹੜਾ ਸੇਵਾਦਾਰ ਉਹਨਾਂ ਬਾਬਾ ਜੀ ਕੋਲੋਂ ਦਾਲ ਦੀ ਬਾਲਟੀ ਫੜ ਲਈ ਤੇ ਬਾਬਾ ਜੀ ਦੇ ਖਰੇ ਡੋਰਾ ਮਾਰਤਾ।
ਹਾਂ।
ਬਾਬਾ ਜੀ ਨਿਰਾਸ਼ ਹੋ ਗਏ ਤੇ ਆ ਗਏ ਰੇਲਵੇ ਸਟੇਸ਼ਨ ਆ ਕੇ ਬਹਿ ਗਏ, ਪੰਜਾਬ ਨੂੰ ਚੱਲ ਪਏ।
ਹਾਂਜੀ।
ਜਦੋਂ ਲੱਗੇ ਉੱਥੇ ਪਹੁੰਚੇ ਸਟੇਸ਼ਨ ਤੇ, ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪ ਆਏ ਇਹਨਾਂ ਦੇ ਕੋਲ, ਕਹਿੰਦੇ ਵੀ ਨਿਰਾਸ਼ ਨਾ ਹੋ, ਤੂੰ ਵਾਪਸ ਮੁੜ ਤੇ ਤੂੰ ਆਪਣਾ ਲੰਗਰ ਚਲਾ ਦੇ ਉੱਥੇ। ਤੇ ਇਹਨਾਂ ਪਾਤਸ਼ਾਹ ਨੇ ਕਹਿਣਾ, ਪਾਤਸ਼ਾਹ ਗਾੜੀ ਬੇਨਤੀ ਕੀਤੀ, ਪਾਤਸ਼ਾਹ ਤੇ ਮੇਰੇ ਕੋਲ ਤਾਂ ਕੁਝ ਹੈ ਵੀ ਕੁਝ ਨਹੀਂ, ਮਾਇਆ ਨਹੀਂ ਹੈ, ਤੇ ਲੰਗਰ ਕਿੱਦਾਂ ਚੱਲੂਗਾ?
ਹਾਂ।
ਫਿਰ ਪਾਤਸ਼ਾਹ ਨੇ ਕਿਹਾ ਗੁਰੂ ਗੋਬਿੰਦ ਸਿੰਘ ਨੇ, ਤੇ ਤੂੰ ਜਾ ਲੰਗਰ ਚਲਾ, ਜੇਬ ਸਾਡੀ ਹੋਊਗੀ ਤੇ ਹੱਥ ਤੇਰਾ ਹੋਊਗਾ, ਜਿੰਨਾ ਮਰਜ਼ੀ ਵਰਤੀ ਜਾਈਂ।
ਇਹ ਪੰਜਾਬ ਚੋਂ ਜਦੋਂ
ਬਿਲਕੁਲ ਜੀ।
ਫਿਰ ਆ ਕੇ ਬਾਬਾ ਨਿਧਾਨ ਸਿੰਘ ਜੀ ਨੇ ਉਹ ਲੰਗਰ ਹਾਲ ਖੋਲ੍ਹਿਆ ਜਿਹੜਾ ਚੌਵੀ ਘੰਟੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਦੇ ਨਾਲ ਚੱਲ ਚੱਲਦਾ,
ਹਾਂ
ਹਾਂ, ਸ਼੍ਰੀ ਹਜ਼ੂਰ ਸਾਹਿਬ ਵਿਖੇ ਹੈ ਨਾ।
ਹਾਂ ਸ੍ਰੀ ਹਜੂਰ ਸਾਹਿਬ। ਹੁਣ ਉੱਥੋਂ ਦੇ ਜਿਹੜੇ ਪ੍ਰਬੰਧਕ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਤੇ ਬਾਬਾ ਨਰਿੰਦਰ ਸਿੰਘ ਦੋਨੋਂ
ਹਾਂ।
ਨਰਿੰਦਰ ਸਿੰਘ
ਹਾਂ, ਬਿਲਕੁਲ ਜੀ, ਠੀਕ ਹੈ।
ਚਲਾ ਰਹੇ ਆ। ਹਾਂਜੀ।
ਉਹ ਉਹ
ਹਾਂਜੀ, ਆਹ ਅਮਰੂਦ ਅਮਰੂਦਾਂ ਦਾ ਬੂਟਾ ਅੱਗੇ ਵੀ ਪਿਛਲੀ ਵਾਰੀ ਵੀ ਆਏ ਹਾਂ ਤੇ ਤੇ ਹੱਲਾ ਬੋਲਿਆ ਸੀ, ਤੇ ਐਰਕੀ ਵੀ ਇੱਥੇ ਵੱਡੇ ਹੋ ਗਏ ਥੋੜ੍ਹੇ ਥੋੜ੍ਹੇ ਅਮਰੂਦ। ਮੈਨੂੰ ਲੱਗਦਾ ਸਿਆਲੀ ਵੀ ਲੱਗਦੇ ਆ ਤੇ ਅਮਰੂਦ ਵਾਹਵਾ ਵਾਰੀ ਫਲ ਲੈਂਦਾ ਬੂਟਾ ਹੈ।
ਉਹ ਨਾ ਉਹ
ਕਿੱਥੇ ਆਏ ਇਹ?
ਹਾਂ, ਉਹ ਸਾਹਮਣੇ ਤੋਂ।
ਹਾਂ, ਉਹ ਜਿਹੜੇ, ਠੀਕ ਠੀਕ ਹੈ। ਇੱਕ ਮਿੰਟ, ਆਓ ਆ ਗਿਆ। ਹਾਂਜੀ, ਅਸੀਂ ਹੁਣ ਦੋਸਤੋ ਇੱਥੋਂ ਤੁਰਨ ਲੱਗੇ ਹਾਂ ਜੀ ਕਮਾਸਕਿਆਂ ਦੀ ਧਰਤੀ ਤੋਂ। ਤੇ ਹਾਂਜੀ ਸੰਗਤ ਜੀ, ਗੱਡੀਆਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ, ਗਾਹਕ ਲਿਆਇਆ ਕਰੋ, ਕੋਈ ਚੱਕਰ ਨਹੀਂ ਆ। ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸਤਵੰਜਾ ਪੱਚੀ ਛੇ ਛਿਹੱਤਰ। ਹਾਂਜੀ ਦੋਸਤੋ, ਅਸੀਂ ਘਰ ਆ ਚੁੱਕੇ ਹਾਂ ਜੀ। ਹੋਰ ਸੁਣਾਓ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਧੁੱਪ ਨਹੀਂ ਨਿਕਲੀ ਅੱਜ, ਹਨਾ, ਅੱਜ ਮੌਸਮ ਖਰਾਬ ਹੀ ਰਿਹਾ ਵੀ ਠੰਡ ਵੇਲੋ ਰੱਬ ਦੇ ਰੰਗ ਆ। ਬਾਕੀ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਜੀ ਨਵੇਂ ਦਿਨ ਨਵੀਂ ਵੀਡੀਓ 'ਚ। ਰੱਬ ਰਾਖਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।